ਪਹਿਲਾਂ ਆਪਣੀ ਚੱਲੀ
ਲੇਡੀ ਜਾਂ ਉਹਦੀ ਬੀਬੀ ਦੀ ਗੱਲ ਸਹੀ ਹੈ, ਕੋਈ
ਜਿਹੜਾ ਆਪਣਾ ਧਰਨਾ ਚੁਕਾਇਆ ਸੀ, ਕਦੀ ਕਿੰਨੀ ਤਰੀਕ ਨੂੰ ਚੁਕਾਇਆ ਸੀ ਉਹ?
सतारह तारीख।
ਇੱਕ ਲੇਡੀ ਜਾਂ
ਸਤਾਰਾਂ ਨੂੰ ਚੁਕਾਇਆ ਸੀਗਾ, ਜੋ ਕਹਿ ਕੇ ਚੁਕਾਇਆ ਸੀਗਾ, ਬਸ ਉਹੀ ਗੱਲ ਤੇ ਆਪਾਂ ਨੇ ਸ਼ੁਰੂ ਹੋਣਾ।
ਭ੍ਰਿਸ਼ਟ ਹੋ ਗਿਆ ਪ੍ਰਸ਼ਾਸਨ, ਬੇਸ਼ਰਮ ਹੋ ਗਿਆ।
ਜਿਹੜਾ ਆਪਣਾ ਧਰਨਾ ਪਿਛਲੀ ਵਾਰੀ ਚੁਕਾਇਆ ਸੀਗਾ ਤੇ ਕੀ ਆਸ਼ਵਾਸਨ ਦਿੱਤਾ ਸੀ ਤੇ ਕਿੰਨੀ ਤਰੀਕ ਨੂੰ ਚੁਕਾਇਆ ਸੀ?
सतारह तारीख को मेरे पति का भोग था।
ਪੰਗਾ ਪੈਂਦਾ, ਇਹੀ ਜੀ ਬੇਇੱਜ਼ਤੀ ਕਰਦੇ ਨੇ ਉਹ ਅ, ਨੀਵੀਂ ਪਾ ਕੇ ਖੜ ਜਾਂਦਾ।
उस दिन रात को दस से साढ़े दस बजे के बीच में पटियाला पुलिस प्रशासन ने वो धरना चुकाया था कि हम एक हफ्ते के अंदर मुलजिम को सलाखों के पीछे घेर देंगे।
ਉਹ ਗੱਲ ਅੱਜ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਸਾਰਿਆਂ ਦੀ ਜਿੰਦ ਜਾਨ ਹੈ, ਉਹਦੇ ਸਿਰ ਤੇ ਸਾਰਾ ਚੱਲ ਰਿਹਾ ਜੀ। ਅੱਜ ਪੁਲਿਸ ਪ੍ਰਸ਼ਾਸਨ ਆਵੇ, ਇੱਥੇ ਅਫਰਾ ਤਫਰੀ ਮੱਚ ਜੂਗੀ। ਪਰ ਅੱਜ ਨਾ ਹੋਣ ਵਾਲਾ ਕੰਮ ਹੈ ਜਿਹੜਾ ਪੁਲਿਸ ਪ੍ਰਸ਼ਾਸਨ ਦਾ।
उन्होंने कहा था कि अगर एक हफ्ते में हम ना पकड़ पाए तो आप वो धरना दोबारा लगा लेना।
ਸੋ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੇ ਜੋਗੇ ਹੈਗੇ ਇਹਨਾਂ ਦੇ ਪਰਿਵਾਰ ਨਾਲ ਪੂਰਾ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ ਡਟ ਕੇ ਖੜਾਂਗੇ।
हमने एक हफ्ता नहीं, दो हफ-, चार दिन आगे लेके आज फिर मैं दोबारा सड़क पे उतरी हूँ। पुलिस प्रशासन से और पंजाब सरकार से, से एक ही भीख मांगती हूँ बार बार कि मेरे बच्चों को इंसाफ दे दो।
ਤੇ ਵੱਧ ਤੋਂ ਵੱਧ ਲੋਕਾਂ ਨੂੰ ਵੀ ਅਪੀਲ ਹੈ ਵੀ ਆਓ ਸਾਰੇ ਇਨਸਾਫ ਪਸੰਦ ਬੰਦੇ। ਕੱਲ ਨੂੰ ਅੱਜ ਇਹਨਾਂ ਤੇ ਪਈ ਆ, ਕੱਲ ਨੂੰ ਹੋਰ ਤੇ ਪੈ ਸਕਦੇ। ਦੇਖੋ ਮਰਨਾ ਬਹੁਤ ਔਖਾ ਹੈ।
मेरे पति के जो कातिल हैं नीतू देवगन, उसके साथी शंकर जिंदल और एक और है, उनको गिरफ्तार करो और हम ये धरना उठा देंगे।
ਆਪਦੇ ਆਪ ਨੂੰ ਉਸੇ ਸਕੂਲ 'ਚ ਜਿੱਥੇ ਉਹ ਪੜਾ ਬੱਚਿਆਂ ਦੀ ਸੇਵਾ ਕਰ ਰਿਹਾ ਸੀ, ਜਿੱਥੇ ਉਹਨੇ ਘਪਲਾ ਫੜਿਆ, ਉਸੇ ਸਕੂਲ ਦੇ ਪੱਖੇ ਨਾਲ ਲਟਕ ਕੇ ਯਾਰ ਜਾਨ ਦੇਣੀ ਕਿੰਨੀ ਔਖੀ ਹੈ।
लेकिन जब तक मुझे इंसाफ नहीं मिलेगा, आज मैं अपने परिवार के साथ और सभी समुदाय के साथ यहीं पर बैठी रहूंगी और ना ही पुलिस प्रशासन की सुनूंगी, ना ही सरकार की, जब तक मुझे इंसाफ नहीं मिलता।
ਇਹ ਸੋਚੋ ਜਾਂ ਉਹ ਡਰਾਈਵਰਾਂ ਦੀ ਤੁਸੀਂ ਸਾਰੇ ਲੋਕਾਂ ਦੇ ਆਂਸੂ ਆਏ ਨੇ ਉਹਨਾਂ ਦਾ ਸੁਣ ਕੇ, ਉਹਨਾਂ ਦੀ ਇਮਾਨਦਾਰੀ ਝਲਕਦੀ ਸੀ ਗਰੀਬ ਜਲੂਸ ਤੇ, ਪਰ ਉਹ ਮਜਬੂਰ ਕਰਤੇ ਤੇ ਅਗਲੇ ਨੇ ਕੁੱਟ-ਕੁੱਟ ਕੇ ਉਹਨਾਂ ਦਾ ਟੌਰਚਰ ਕੀਤਾ ਉਹ ਪੁਲਿਸ ਵਾਲੇ ਨੇ ਤੇ ਉਹ ਟਰੱਕਾਂ ਜਿਹੜਾ ਤੇ ਪਰਚਾ ਦਰਜ ਹੋਇਆ, ਉਹ ਟੌਰਚਰ ਕਰਕੇ ਇੰਨੇ ਡਰਾ ਤੇ ਵੀ ਉਹਨਾਂ ਨੂੰ ਹੋਰ ਕੁਝ ਨਹੀਂ ਦਿੱਤਾ, ਇੱਕ ਕਣਕ ਦਾ ਥੈਲਾ ਵੇਚ ਕੇ ਘਰੋਂ ਕਣਕ ਦਾ।
बार बार मैं अपने बच्चों के लिए सिर्फ एक इंसाफ की भीख मांग रही हूँ। अगर प्रशासन देख सकता है तो ठीक है, नहीं दे सकता तो मैं अपने बच्चों और परिवार के साथ यहीं बैठी हुई ही मिलूंगी और इसका कोई अंत नहीं है।
ਦੇਖੋ ਗਰੀਬ ਬੰਦੇ ਨੇ ਆਪਣੇ ਬੱਚਿਆਂ ਦੀ ਰੋਟੀ ਜਿਹੜੀ ਉਹ ਬੱਚਿਆਂ ਨੇ ਖਾਣੀ ਸੀ, ਇਹ ਸਾਡੇ ਸ਼ਰਮ ਦੀ ਗੱਲ ਹੈ ਯਾਰ ਸਾਡੇ ਪੰਜਾਬ ਲਈ।
जब सलाखों के पीछे वो नीतू देवगन और उसके साथी जाएंगे तब मैं अपने यहाँ परिवार से उठ के जाऊंगी, नहीं तो मैं आपको यहीं पर ही बैठी हुई मिलूंगी।
ਐਡਾ ਸੂਰਵੀਰਾਂ ਦਾ ਪੰਜਾਬ, ਯੋਧਿਆਂ ਦਾ ਪੰਜਾਬ, ਉੱਥੇ ਇੱਕ ਗਰੀਬ ਬੰਦਾ ਆਪਣੇ ਬੱਚਿਆਂ ਦੀ ਰੋਟੀ ਨਾ ਬੇਸ਼ਰਮ ਨਾ ਹੋ ਵੀ ਇੰਨਾ ਬੇਵਸ ਨਾ ਹੋ, ਇਹਦੇ ਕੋਲੋਂ ਤਾਂ ਅਸਤੀਫਾ ਦੇ ਦੇ, ਚੰਗਾ ਰਹੇਗਾ, ਚੰਗਾ ਰਹੇਗਾ।
ਬੇਟਾ ਗਿਆ ਤੇ ਤੁਹਾਨੂੰ ਆਸ਼ਵਾਸਨ ਵੀ ਦਿੱਤਾ ਗਿਆ ਸੀਗਾ ਕਿ ਵੀ ਤੁਹਾਡੇ ਨਾਲ ਕਿ ਵੀ ਇਨਸਾਫ ਕੀਤਾ ਜਾਏਗਾ, ਤੇ ਕੀ ਤੁਹਾਡੇ ਨਾਲ ਫਿਰ ਦੁਬਾਰਾ ਮੁੜ ਕੇ ਪ੍ਰਸ਼ਾਸਨ ਨੇ ਗੱਲਬਾਤ ਕੀਤੀ?
ਜੇ ਜੇ ਤੇਥੋਂ ਨਹੀਂ ਚੱਲਦੀ ਸਰਕਾਰ, ਅਸਤੀਫਾ ਦੇ ਕੇ ਪਾਸੇ ਹੋ ਜਾ, ਬਦਨਾਮੀ ਤਾਂ ਨਾ ਖੱਟ।
ਨਾ ਜੀ, ਉਸ ਦਿਨ ਤੇਈ ਤਰੀਕ ਨੂੰ ਨਾ ਮੁਲਜ਼ਮ ਆ ਵੀ ਤੇਈ ਤਰੀਕ ਤੱਕ ਤੁਸੀਂ ਸਾਨੂੰ ਮੰਗਮਾ ਦਿਓ, ਅਸੀਂ ਮੁਲਜ਼ਮ ਨੂੰ ਅੰਦਰ ਕਰਾਂਗੇ।
ਸੋ ਇੰਨਾ ਕਹਿੰਦੇ ਹੋਏ ਖਿਮਾ।
ਉਸ ਤੋਂ ਬਾਅਦ ਫਿਰ ਮੇਰਾ ਰਾਹੁਲ ਬੁਲਾਇਆ ਉੱਥੇ ਡੀ ਐਫ ਸੀ ਨੇ, ਆ ਵੀ ਦੋ ਦਿਨ ਹੋਰ ਦਿਓ ਸਾਨੂੰ ਮੰਗਿਆ, ਸ਼ੁੱਕਰਵਾਰ ਤੇ ਸ਼ਨੀਵਾਰ, ਆ ਵੀ ਅਸੀਂ ਇਹਨਾਂ ਦੇ ਦੋ ਦਿਨਾਂ ਦੇ ਵਿੱਚ ਹੀ ਫੜ ਲਾਂਗੇ।
ਤੇ ਇਹੀ ਅਖੀਰ ਦੇ ਵਿੱਚ ਇੱਕੋ ਬੇਨਤੀ ਕਰਦੇ ਆਂ ਵੀ ਸ਼ਹਿਰ ਵਾਸੀ ਤੇ ਜਿਹੜੇ ਉਦੋਂ ਬੜਾ ਮਾਣ ਹੋਇਆ ਲੋਕਾਂ ਨੂੰ ਜਦੋਂ ਬੱਚਿਆਂ ਨੂੰ ਇਨਸਾਫ ਦਵਾਇਆ, ਸਾਰਾ ਸ਼ਹਿਰ ਸੜਕਾਂ ਤੇ ਆ ਗਿਆ ਸੀ, ਗਲੀਆਂ 'ਚ ਆ ਗਿਆ ਸੀ ਬੀਬੀਆਂ।
ਤੇ ਉਸ ਤੋਂ ਬਾਅਦ ਫਿਰ ਅਸੀਂ ਦੋ ਦਿਨ ਹੋਰ ਫਾਲਤੂ ਦਿੱਤੇ, ਆ ਵੀ ਚਲੋ ਕੋਈ ਨਹੀਂ, ਪ੍ਰਸ਼ਾਸਨ ਨੂੰ ਹੋਰ ਦੋ ਦਿਨ ਮੌਕਾ ਦਿਓ।
ਮੈਂ ਦੇਖਿਆ ਵੀ ਪਹਿਲੀ ਵਾਰ ਦੋ ਹਜ਼ਾਰ ਬੰਦਾ ਹੋਣਾ ਜਾਂ ਗਲੀਆਂ 'ਚ ਤੁਰਿਆ ਆਉਂਦਾ ਸੀ, ਪਰ ਉਹ ਬੱਚਿਆਂ ਦੇ ਮਾਪਿਆਂ ਨੂੰ ਇਨਸਾਫ ਹੋਇਆ ਸੀ।
ਅੱਜ ਅਸੀਂ ਜਿਵੇਂ ਮਜਬੂਰ ਹੋ ਕੇ, ਮੇਰਾ ਬਸ ਸਿਰਫ ਇਹ ਕਹਿਣਾ ਹੈ, ਅਗਰ ਮੇਰੇ ਬੱਚੇ ਨੂੰ ਨਹੀਂ ਇਨਸਾਫ ਮਿਲੇਗਾ ਨਾ, ਮੈਂ ਚੌਂਕੀ ਦੇ ਮੂਹਰੇ ਤੇਲ ਪਾ ਕੇ ਮੈਂ ਸੜਾਂਗੀ।
ਤੇ ਹੁਣ ਆ ਛੋਟੇ ਛੋਟੇ ਦੋ ਉਹਦੇ ਬੱਚੇ ਨੇ, ਉਹਦੀ ਮਾਤਾ ਹੈ, ਉਹਦੀ ਪਤਨੀ ਹੈ।
ਮੈਂ ਭਾਵੇਂ ਫਾਹਾ ਫਾਇਆ ਲੇਵਾਂ, ਭਾਵੇਂ ਮੈਂ ਨਹਿਰ 'ਚ ਗਿਰਾਂ, ਮੈਂ ਸਿਰਫ ਪਰ ਇਹਨਾਂ ਦੀ ਦੇਖ ਰਹੀ ਹਾਂ।
ਅੱਜ ਉਹਦੇ ਪਰਿਵਾਰ ਨੂੰ, ਉਸ ਗਰੀਬ ਪਰਿਵਾਰ ਨੂੰ, ਸੈਣੀ ਪਰਿਵਾਰ ਨੂੰ ਅੱਜ ਤੁਸੀਂ ਇਨਸਾਫ ਦੇਣ ਲਈ ਸਮਾਣਾ ਵਾਸੀਓ ਸਾਥ ਦਿਓ।
ਅਭੀ ਪ੍ਰਸ਼ਾਸਨ ਕੁਛ ਕਰੇਗਾ, ਮੈਂ ਬਚਣ ਨੂੰ ਕੋਈ ਮੇਰੇ ਬਾਕੀ ਨਹੀਂ ਹੈਗੀ, ਮੈਂ ਮਰਾਂਗੀ।
ਅੱਜ ਵੀ ਤੁਹਾਨੂੰ ਬੰਦ ਕਰਨਾ ਚਾਹੀਦਾ ਜਿਵੇਂ ਉਦੋਂ ਕੀਤਾ ਵੀ ਦੋ ਘੰਟਿਆਂ ਲਈ ਉਹ ਕਰ ਦੋ, ਚਾਰ ਘੰਟਿਆਂ ਲਈ ਉਹ ਕਰ ਦੋ, ਕਿ ਇੱਥੇ ਇਨਸਾਫ ਤਕੜਿਆਂ ਲਈ ਉਹ ਹੈ।
ਮੇਰਾ ਪੁੱਤ ਮੈਨੇ ਦਿਹਾੜੀ ਕਰ ਕਰਕੇ ਪਾਲਿਆ ਏ, ਉਰੇ ਮੈਂ ਮਸਾਂ ਪੜ੍ਹਾ ਕੇ ਉਰੇ ਲਿਆਈ ਸੀ। ਮੈਨੂੰ ਨਹੀਂ ਪਤਾ ਸੀ ਸਕੂਲ ਮੇਰੇ ਪੁੱਤ ਨੂੰ ਖਾ ਜਾਏਗਾ। ਕੀ ਮੇਰੇ ਪੁੱਤ ਦਾ ਮੈਡਲ ਪਾਇਆ ਉਹਨਾਂ ਨੇ?
ਸਾਧ ਸੰਗਤ ਜੀ, ਸਾਰੇ ਸਮਾਣਾ ਵਾਸੀ, ਬਾਕੀ ਜਿੰਨੀਆਂ ਕਾਮਰੇਡਾਂ ਦੀਆਂ ਜਥੇਬੰਦੀਆਂ, ਕਿਸਾਨ ਯੂਨੀਅਨਾਂ, ਸਮਾਣੇ ਦੇ ਜਿੰਨੀਆਂ ਦੁਕਾਨਦਾਰਾਂ ਦੀਆਂ ਯੂਨੀਅਨਾਂ, ਜੋ ਵੀ ਮੁਲਾਜ਼ਮਾਂ ਦੀਆਂ ਯੂਨੀਅਨਾਂ।
ਜੇ ਮੇਰਾ ਪੁੱਤ ਮਰਿਆ ਅੱਜ, ਪੈਸੇ ਫੜਾ ਕੇ ਮਰਿਆ, ਅੱਸੀ ਹਜ਼ਾਰ ਲੱਖ ਰੁਪਈਆ, ਤੇ ਉਹਦੇ ਗਲ 'ਚ ਮੈਡਲ ਪਾਤਾ ਉਹਨਾਂ ਨੇ।
ਮੈਂ ਆਪਣੇ ਪੁੱਤ ਦੀ ਬਦਲਾ ਲੇਵਾਂਗੀ, ਚਾਹੇ ਤਾਂ ਉਹਨੂੰ ਸੜਕ ਦੇ ਪਿੱਛੇ ਕਰ ਦਿਓ, ਨਹੀਂ ਉਹਦੇ ਪਿੱਛੇ ਪਰਿਵਾਰ ਉਹਦਾ ਮਰੂਗਾ।
ਸਾਰਿਆਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਤੇ ਉਸ ਸੈਣੀ ਦੀ ਪਤਨੀ ਦੇ ਜਿਹੜੀ ਉਹ ਭੀਖ ਮੰਗ ਰਹੀ ਹੈ ਬਾਰ-ਬਾਰ ਲੋਕਾਂ ਤੋਂ, ਇਨਸਾਫ ਦੀ ਭੀਖ, ਪੈਸਾ ਨਹੀਂ ਦੇਣਾ ਕਿਸੇ ਨੇ, ਇਨਸਾਫ ਦੀ ਭੀਖ ਤੁਸੀਂ ਤਾਂ ਪੂਰੀ ਕਰ ਸਕਦੇ ਹੋ ਜੇ ਸਾਰੇ ਸਮਾਣਾ ਵਾਸੀ ਨਿਕਲ ਕੇ ਸੜਕਾਂ ਤੇ ਆਵੋਗੇ, ਜਿੱਦੇ ਉਹਦੇ ਉਹਨਾਂ ਨੂੰ ਇਨਸਾਫ ਮਿਲੂਗਾ।
ਇਹਨਾਂ ਨੂੰ ਕਹਿ ਦਿਓ ਪ੍ਰਸ਼ਾਸਨ ਨੂੰ, ਮੈਂ ਜ਼ਰੂਰ ਮਰਾਂਗੀ, ਕੋਈ ਮਰੇ ਨਾ ਮਰੇ, ਮੇਰੇ ਪੁੱਤ ਦੇ ਨਾਲ ਮੈਂ ਜ਼ਰੂਰ ਮਰਾਂਗੀ ਜੇ ਨਾ ਇਨਸਾਫ ਮਿਲਿਆ। ਬਸ ਮੇਰੀ ਇਹ ਇੱਛਾ ਹੈ। ਅਭੀ ਮੈंने ਦਿਹਾੜੀ ਕਰਕੇ ਮੇਰਾ ਪੁੱਤ ਪਾਲਿਆ ਸੀ, ਮੇਰਾ ਕੱਚੇ ਦੁੱਧਾਂ ਨਾਲ ਪਾਲਿਆ ਸੀ ਮੈंने।
ਨਹੀਂ ਇਹ ਫਿਰ ਅੱਜ ਇਹਦੇ ਨਾਲ ਹੈ, ਕੱਲ ਨੂੰ ਹੋਰ ਨਾਲ ਹੋਊਗਾ, ਤਾਂ ਇਹ ਸਾਡਾ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹੂਗਾ।
ਅੱਜ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਅੰਦਰ ਨਹੀਂ ਵੜ ਸਕਦੀ, ਮੈਂ ਬਾਹਰ ਨਹੀਂ ਨਿਕਲ ਸਕਦੀ, ਮੇਰਾ ਕਾਲਜਾ ਚੀਰਿਆ ਪਿਆ ਹੈ। ਮੈਂ ਆਪਣੇ ਪੁੱਤ ਦਾ ਕਾਤਲਾਂ ਨੂੰ ਅੰਦਰ ਕਰਨਾ ਚਾਹ ਰਹੀ ਹਾਂ।
ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇਹ ਮੇਰੀ ਬੇਨਤੀ, ਹੱਥ ਜੋੜ ਕੇ ਮੇਰੇ ਪੁੱਤ ਦੇ ਕਾਤਲਾਂ ਨੂੰ ਫੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ ਬੇਨਤੀ ਹੈ। ਸਾਰੇ ਪ੍ਰਸ਼ਾਸਨ ਦੀ ਮੈंने ਮੰਗੀ ਮੰਨੀ ਹੈ, ਮੈंने ਸਾਰਿਆਂ ਦੀ ਮੰਨੀ ਹੈ।
ਸਾਥੀ ਰਜਿੰਦਰ ਸਿੰਘ ਜੀ ਛੰਨਾ, ਫਤਿਹਗੜ੍ਹ ਛੰਨਾ, ਜਿਹੜੀ ਆਪਣੀ ਗੱਲ ਰੱਖ ਕੇ ਗਏ ਨੇ।
ਅੱਜ ਮੈਂ ਆਪਣੇ ਵੱਲੋਂ ਵੀ ਦੋ ਦਿਨ ਫਾਲਤੂ ਦਿੱਤੇ ਨੇ ਅਭੀ ਮੇਰੇ ਪੁੱਤ ਦਾ ਕਾਤਿਲ ਫੜੇ ਜਾਵੇ।
ਇਸ ਤੋਂ ਬਾਅਦ ਗੁਰਚਰਨ ਸਿੰਘ ਜੀ ਸ਼ਾਹਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ,
ਕੋਈ ਨਹੀਂ ਫੜ ਰਿਹਾ ਸਰ, ਕੋਈ ਨਹੀਂ ਫੜਿਆ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਫਿਰ ਹੁਣ?
ਸਾਥੀ ਗੁਰਚਰਨ ਸਿੰਘ ਸ਼ਾਹਪੁਰ,
ਸਾਡੇ ਘਰ ਕੋਈ ਨਹੀਂ ਆਂਦਾ ਜੀ, ਸਾਡੇ ਕੋਲ ਕੋਈ ਮੈਂਬਰ ਨਹੀਂ ਆਇਆ, ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਆਇਆ, ਸਾਨੂੰ ਕਿਸੇ ਨੇ ਦਿਲਾਸਾ ਨਹੀਂ ਦਿੱਤਾ, ਸਾਨੂੰ ਕੋਈ ਦਿਲਾਸਾ ਨਹੀਂ ਦਿੰਦਾ।
ਉਹ ਆਪਣੀ ਗੱਲ ਰੱਖਣਗੇ। ਉਸ ਤੋਂ ਬਾਅਦ ਟੇਕ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅਸੀਂ ਰੋਂਦੇ ਹਾਂ, ਮੂੰਹ ਧੋ ਲੈਂਦੇ ਹਾਂ, ਰੋਂਦੇ ਹਾਂ, ਮੂੰਹ ਧੋ ਲੈਂਦੇ ਹਾਂ।
ਉਸ ਤੋਂ ਬਾਅਦ ਸੁਖਵਿੰਦਰ ਸਿੰਘ ਜੀ ਤੁੱਲੇਵਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਆਗੂ, ਉਹ ਆਪਣੀ ਗੱਲ ਰੱਖਣਗੇ।
ਜੇ ਅੱਜ ਮੈਂ ਆਪਣੀ ਜਾਨ ਖੋਵਾਂ, ਨਾਲ ਮੇਰਾ ਰਾਹੁਲ ਪਿੱਛੇ ਮੇਰਾ ਰਾਹੁਲ ਖੋਂਦਾ ਹੀ ਜਾਨ। ਮੈਂ ਦੱਸ ਮੈਂ ਕਿਹੜੇ ਕਿਹੜੇ ਖੂਹ 'ਚ ਗਿਰਾਂ, ਮੈਨੂੰ ਦੱਸੋ, ਮੈਨੂੰ ਇਨਸਾਫ ਦਿਵਾਓ ਬਸ।
ਜਿਸ ਤਰ੍ਹਾਂ ਸਾਥੀ ਜੀ ਦੱਸ ਕੇ ਗਏ ਨੇ ਕਿ ਅੱਜ ਪਰਿਵਾਰ ਨੂੰ ਇਨਸਾਫ ਦੀ ਲੋੜ ਆ, ਕਿ ਜੇ ਆਪਾਂ ਅੱਜ ਇਸ ਪਰਿਵਾਰ ਦੇ ਲੜ ਲੱਗਾਂਗੇ, ਪਰਿਵਾਰ ਦੇ ਨਾਲ ਖੜਾਂਗੇ, ਪਰਿਵਾਰ ਦੇ ਦੁੱਖ ਸੁੱਖ 'ਚ ਆਪਣੀ ਆਵਾਜ਼ ਨੂੰ ਬੁਲੰਦ ਕਰਾਂਗੇ, ਤਾਂ ਸਾਨੂੰ ਇਨਸਾਫ ਮਿਲੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਹੋਣ।
ਸਿਰਫ ਮੇਰਾ ਕਹਿਣਾ ਹੈ, ਜਾਂ ਚੌਂਕੀ ਦੇ ਮੂਹਰੇ ਮਾਰਾਂਗੇ ਫਿਰ ਮੈਂ ਸੜ ਕੇ। ਮੈਨੂੰ ਪ੍ਰਸ਼ਾਸਨ ਰੋਕ ਨਹੀਂ ਸਕਦਾ। ਲਾ ਕੇ ਤੇਲ ਦੀ ਅੱਗ ਬੋਤਲ ਤੇ ਮੈਂ ਤਿੱਲੀ ਲਾ ਲੈਣੀ ਹੈ। ਪਰਸੋਂ ਮੈਂ ਉੱਥੇ ਗਈ ਚੌਂਕੀ 'ਚ, ਉੱਥੇ ਵੀ ਮੇਰਾ ਉਹ ਹੋਇਆ, ਪ੍ਰਸ਼ਾਸਨ ਉਹਨੂੰ ਸਪੋਰਟ ਦੇ ਰਿਹਾ, ਮੈਨੂੰ ਝਿੜਕੇ ਦੇ ਰਿਹਾ, ਮੈਨੂੰ ਝਿੜਕੇ ਦੇ ਰਿਹਾ ਪ੍ਰਸ਼ਾਸਨ। ਸ਼ੰਕਰ ਜਿੰਦਲ ਉੱਥੇ ਜ਼ਮਾਨਤ ਮੰਗਣ ਆਇਆ ਤੇ ਉਹਨੂੰ ਪ੍ਰਸ਼ਾਸਨ ਨੂੰ ਇੱਧਰ ਮੂੰਹ ਕਰੋ ਤੇ ਮੈਨੂੰ ਝਿੜਕੇ ਦੇ ਰਿਹਾ, ਤੁਸੀਂ ਬਾਹਰ ਚਲੋ। ਕੀ ਗੱਲ ਇਹ ਪੁਲਿਸ ਵਾਲੇ, ਕੀ ਗੱਲ ਇਹ ਪ੍ਰਸ਼ਾਸਨ ਹੈ?
ਕੌਣ ਕਹਿੰਦੇ ਇਹ ਗੱਲ?
ਤੂੰ ਸਾਨੂੰ ਉਂਝ ਹੀ ਜ਼ਹਿਰ ਦੇ ਦੋ। ਪ੍ਰਸ਼ਾਸਨ ਨੂੰ ਕਹੋ ਸੈਣੀ ਪਰਿਵਾਰ ਨੂੰ ਸਮਾਣੇ ਦਾ ਨਾਮ ਮਟਾ ਮੁਕਾ ਦਿਓ, ਉਹਨਾਂ ਨੂੰ ਜ਼ਹਿਰ ਦੇ ਦਿਓ, ਰੋਟੀ ਚ ਪਾ ਕੇ ਦੇ ਦਿਓ, ਅਸੀਂ ਸਾਰੇ ਚਲੇ ਜਾਵਾਂਗੇ ਉਰੇ ਤੋਂ। ਸਾਡਾ ਤਾਂ ਪਿੱਛੇ ਪਿਛੋਕੜ ਸੀ, ਅਸੀਂ ਆਪਣੇ ਬੱਚਿਆਂ ਨੂੰ ਪਾਲਣ ਆਏ ਸੀ ਉਰੇ, ਸਾਨੂੰ ਨਹੀਂ ਪਤਾ ਸੀ ਅਭੀ ਸਾਡੇ ਨਾਲ ਇੱਕ ਗੱਦਾਰੀ ਹੋਊਗੀ। ਬਸ ਹੱਥ ਜੋੜ ਕੇ ਬੇਨਤੀ ਹੈ, ਮੇਰੇ ਪੁੱਤ ਦਾ ਇਨਸਾਫ ਦਿਵਾਓ। ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ, ਨਹੀਂ ਮੈਂ ਮਰਾਂਗੀ। ਬਸ।
ਧਰਨਾ ਲੱਗਿਆ ਸੀਗਾ, ਸੈਣੀ ਪਰਿਵਾਰ ਨੇ ਲਾਇਆ ਸੀਗਾ। ਸਤੀਸ਼ ਸੈਣੀ ਦੀ ਜਿਹੜੀ ਕੋਈ ਆਪਣੀ ਸੁਸਾਈਡ ਨੋਟ ਵੀ ਮਿਲਿਆ ਸੀਗਾ ਤੇ ਉਹਨੇ ਜਿਹੜੀ ਆਤਮ ਹੱਤਿਆ ਕੀਤੀ ਸੀਗੀ।
ਹਾਂਜੀ ਹਾਂਜੀ।
ਕੋਈ ਆਤਮ ਹੱਤਿਆ ਐਵੇਂ ਨਹੀਂ ਕਰਦਾ, ਕੋਈ ਮਜਬੂਰੀ ਵੱਸ ਹੀ ਕਰਦਾ, ਜੇ ਕੋਈ ਬਹੁਤ ਹੀ ਦੁਖੀ ਹੋ ਕੇ ਜਿਸ ਨੂੰ ਕभी ਪਰੇਸ਼ਾਨ ਕੀਤਾ ਗਿਆ ਹੋਣਾ। ਕਿਵੇਂ ਦੇਖਦੇ ਹੋ ਤੇ ਪ੍ਰਸ਼ਾਸਨ ਨੇ ਉਦੋਂ ਧਰਨਾ ਕੀ ਕਹਿ ਕੇ ਚੁਕਵਾਇਆ ਸੀ ਆਪਣਾ?
ਇਹ ਬਹੁਤ ਜ਼ੁਲਮ ਹੋਇਆ ਜੀ। ਉਸ ਦਿਨ ਦੇ ਰੌਲਾ ਪੈ ਰਿਹਾ ਜਿਸ ਦਿਨ ਉਹਦੀ ਡੈਥ ਹੋਈ ਸੀਗੀ, ਰੌਲਾ ਪੈ ਗਿਆ ਸੀ, ਐਫ ਆਈ ਆਰ ਹੋ ਗਈ। ਇਹ ਸਭ ਜਿਹੜਾ ਪਰਿਵਾਰ ਕਹਿੰਦਾ ਸੀ ਵੀ ਅਸੀਂ ਸੰਸਕਾਰ ਨਹੀਂ ਕਰਨਾ, ਪੁਲਿਸ ਨੇ ਇਹਨਾਂ ਨੂੰ ਭੁਲੋ ਕੇ ਇੱਥੋਂ ਸਮਾਣੇ ਵਾਲੀ ਨੇ ਇਹਨਾਂ ਨੂੰ ਭੁਲੋ ਕੇ ਵਿਸ਼ਵਾਸ ਦੇ ਕੇ ਸੰਸਕਾਰ ਕਰਤਾ। ਠੱਗੀ ਮਾਰ ਲਈ, ਪਹਿਲੀ ਠੱਗੀ।
ਫਿਰ ਚਲੋ ਇੰਨੇ ਦਿਨ ਗੱਲ ਚੱਲਦੀ ਰਹੀ, ਫਿਰ ਮੈਂ ਸ਼ਾਰਟ ਗੱਲ ਕਰ ਲਾ, ਫਿਰ ਰੋਡ ਤੇ ਧਰਨਾ ਲੱਗਿਆ। ਇੱਥੇ ਐਸ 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 ਪੀ ਜ਼ਿਲ੍ਹੇ ਦੇ ਆਏ, ਉਹ ਇੱਕ ਹਫ਼ਤੇ ਦਾ ਟਾਈਮ ਲੈ ਗਏ ਵੀ ਮੈਂ ਉਹਨਾਂ ਨੂੰ ਅਰੈਸਟ ਕਰੂੰਗਾ ਕਰੂੰਗਾ, ਪਰਿਵਾਰ ਨੂੰ ਪੂਰਾ ਵਿਸ਼ਵਾਸ ਦਵਾ ਕੇ ਗਿਆ। ਪਰ ਅੱਜ ਫਿਰ ਦਸ ਬਾਰਾਂ ਦਿਨ ਹੋ ਗਏ, ਫੇਰ ਕੁਝ ਨਹੀਂ ਹੋਇਆ। ਸੋ ਹੁਣ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਅੱਜ ਇਹ ਜਿਹੜਾ ਧਰਨਾ ਇਹ ਨਿਰੰਤਰ ਜਾਰੀ ਰਹੂਗਾ। ਸਾਰੀ ਸੰਗਤ ਨੂੰ, ਇਲਾਕੇ ਨੂੰ ਅਪੀਲ ਕਰਦੇ ਹਾਂ ਕਿ ਆਓ ਅੱਜ ਪੰਜਾਬ ਦੀ ਧਰਤੀ ਦੇ ਜਿਹੜੇ ਤੜਫ ਤੜਫ ਕੇ ਲੋਕ, ਬੀਬੀਆਂ, ਮੈਣਾ, ਭਾਈਆਂ ਤੜਫ ਰਹੇ ਨੇ ਕਿ ਸਾਡੇ ਇਨਸਾਫ ਮਿਲ ਜੇ, ਉਹਨਾਂ ਨੂੰ ਇਨਸਾਫ ਦਵਾਈਏ। ਬਸ ਇਹੀ ਕੁਝ ਕਹਿੰਦੇ ਆ। ਤੇ ਪਾਤੜ ਵਾਲਾ ਜਿਹੜਾ ਨਿਆਲ ਕਾਂਡ ਹੋਇਆ, ਉਹਨਾਂ ਨਾਲ ਵੀ ਅਸੀਂ ਸਹਿਮਤ ਹਾਂ, ਉੱਧਰ ਵੀ ਆਓ। ਹੁਣ ਸਾਡੀ ਇਹ ਸਲਾਹ ਕਿ ਇੱਕ ਥਾਂ ਇਕੱਠਾ ਕਰ ਲਈਏ, ਵੱਡਾ ਪੰਜਾਬ ਲੈਵਲ ਦਾ ਹੋ ਜੇ ਕਿ ਜ਼ਿਲ੍ਹਾ ਪੁਲਿਸ ਤਾਂ ਇੱਕ ਹੀ ਆ, ਕੋਈ ਅੱਡ ਪੁਲਿਸ ਨਹੀਂ ਹੈਗੀ, ਸਰਕਾਰ ਇੱਕ ਆ, ਅੱਡੋ ਅੱਡ ਨਾ। ਸੋ ਅੱਗੇ ਜੋ ਵੀ ਰਸਤੇ ਨਿਕਲਣਗੇ ਕੱਢੀ ਚੱਲਾਂਗਾ, ਪਰ ਓਨਾ ਚਿਰ ਇਹ ਜਾਰੀ ਰਹੂਗਾ ਜਿੰਨਾ ਚਿਰ ਤੱਕ ਇਨਸਾਫ ਨਹੀਂ ਮਿਲਦਾ।
ਤੁਹਾਨੂੰ ਅਸੀਂ ਅ, ਪਰਿਵਾਰ ਦਾ ਸਾਥ ਦਿੱਤਾ ਸੀਗਾ, ਅਸੀਂ ਦੇਖਿਆ ਸੀਗਾ, ਤੇ ਉਦੋਂ ਪ੍ਰਸ਼ਾਸਨ ਨੇ ਕੀ ਕਹਿ ਕੇ ਧਰਨਾ ਚੁਕਾਇਆ ਸੀਗਾ? ਤੇ
ਉਸ ਦਿਨ ਜੀ ਪ੍ਰਸ਼ਾਸਨ ਨੇ ਵਰੁਣ ਸ਼ਰਮਾ ਐਸਪੀ ਆਏ ਤੇ ਅਸੀਂ ਡੀਐਸਪੀ ਤੇ ਤਾਂ ਵਿਸ਼ਵਾਸ ਨਹੀਂ ਕੀਤਾ, ਕਿਉਂਕਿ ਡੀਐਸਪੀ ਨੇ ਪਹਿਲਾਂ ਸੰਸਕਾਰ ਕਰਾਇਆ ਸੀ ਕਹਿ ਕੇ ਇਹਦਾ ਸੈਣੀ ਦਾ ਵੀ ਸੰਸਕਾਰ ਕਰ ਦੋ, ਮੈਂ ਦੋ ਦਿਨਾਂ 'ਚ ਫੜ ਦੂੰ।
ਜੀ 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 ਭਾਜੀ,
ਤੇ ਉਦੋਂ ਬਾਅਦ ਉਹਦੇ ਰਾਤ ਨੂੰ ਐਸਪੀ ਵਰੁਣ ਸ਼ਰਮਾ ਆਏ ਪਟਿਆਲੇ ਤੋਂ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਮੈਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿਓ। ਪਰ ਹਫ਼ਤੇ ਦੀ ਬਜਾਏ ਅੱਜ ਅਸੀਂ ਗਿਆਰਾਂ ਦਿਨਾਂ ਬਾਅਦ ਧਰਨਾ ਲਾ ਰਹੇ ਹਾਂ। ਅਸੀਂ ਚੌਵੀ ਤਰੀਕ ਦਾ ਤੀ, ਅੱਜ ਦੇਖ ਲਓ ਉਨੱਤੀ ਤੀਹ ਹੋ ਗਈ, ਉਨੱਤੀ ਤਰੀਕ ਅੱਜ। ਅਸੀਂ ਪੰਜ ਦਿਨ ਉੱਤੋਂ ਦੀ ਲੰਘਾ ਕੇ ਚੌਵੀ ਤੋਂ ਬਾਅਦ ਧਰਨਾ ਲਾਇਆ। ਗ੍ਰਿਫਤਾਰੀ ਲਈ ਮੰਗ ਇੱਕੋ ਤੀ ਵੀ ਜਿਹੜੇ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ। ਨੀਤੂ ਦੇਵਗਣ ਦੀ ਉਹਦੀ ਹਾਈ ਕੋਰਟ ਨੇ ਵੀ ਜ਼ਮਾਨਤ ਰੱਦ ਕਰਤੀ ਤੇ ਸਾਰੇ ਕਿਤੋਂ ਰੱਦ ਹੋ ਗਈ, ਉਹਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਮੁੱਖ ਦੋਸ਼ੀ ਨੂੰ, ਨਾ ਜਿਹੜੇ ਦੂਜੇ ਨੇ ਸਹਿ ਦੋਸ਼ੀ ਜਿਹੜਾ ਦਾ ਸਾਰੇ ਸਬੂਤ ਦਿੱਤੇ, ਨਾ ਉਹਨਾਂ ਨੂੰ ਕਿਸੇ ਨੂੰ ਗ੍ਰਿਫਤਾਰ ਕੀਤਾ। ਇਸ ਲਈ ਅੱਜ ਅਣਮਿੱਥੇ ਸਮੇਂ ਲਈ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਬੇਸ਼ਰਮ ਹੋ ਗਿਆ। ਥੱਲੇ ਵਾਲਾ ਤਾਂ ਉਤਲੇ ਅਫਸਰ ਪਤਾ ਨਹੀਂ ਕੀ ਹੈ, ਘਾਲੇ ਮਾਲੇ ਨੇ। ਇਹੀ ਲੱਗਦਾ ਵੀ ਇਹ ਤੋਂ ਭ੍ਰਿਸ਼ਟਾਚਾਰ ਦੀ ਬੂ ਆਉਂਦੀ ਹੈ ਵੀ ਜਿਹੜਾ ਫੜ ਨਹੀਂ ਰਹੇ। ਨਹੀਂ ਕੋਈ ਇੱਕ ਪ੍ਰਿੰਸੀਪਲ ਨੂੰ, ਔਰਤ ਨੂੰ ਫੜਨਾ ਕਿੰਨਾ ਕੁ ਔਖਾ ਹੈ। ਸੋ ਸਾਡੀ ਇਹ ਹੈ ਵੀ ਅੱਜ ਅਸੀਂ ਉਨੀ ਦੇਰ ਧਰਨਾ ਦੇਣਾ ਜਿੰਨਾ ਦੇਰ ਕੋਈ ਠੋਸ ਕਾਰਵਾਈ ਨਹੀਂ ਹੁੰਦੀ।
ਧੰਨਵਾਦ। Thank you. Satish Saini ਦੇ ਪਰਿਵਾਰ ਤੁਹਾਡੇ ਨਾਲ ਸਾਰਾ ਬੈਠੇ ਹੀ ਹੈ ਤੇ ਹੋਰ ਵੀ ਲੋਕ ਜਿਹੜੇ ਉਹਨਾਂ ਦੇ ਹਮਦਰਦੀ ਨੇ, ਜਿਨ੍ਹਾਂ ਨੂੰ ਇਨਸਾਫ ਕੇ ਵੀ ਚਾਹੀਦਾ, ਉਹ ਸਾਰੇ ਬੈਠੇ ਹੈ। ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਤੀਸ਼ ਸੈਣੀ ਵਿਚਾਰਾ ਇੱਕ ਇਮਾਨਦਾਰ ਬੰਦਾ ਸੀ ਤੇ ਇੱਥੋਂ ਦਾ ਜਿਹੜਾ ਮੈਨੇਜਮੈਂਟ ਸੀ ਨਾ ਪਬਲਿਕ ਸਕੂਲ ਦਾ, ਉਹ ਲੁੱਟ ਕਰਦਾ ਸੀ ਵਿਦਿਆਰਥੀਆਂ ਦੀ, ਤੇ ਉਹਨੇ ਜਿਹੜਾ ਘਟਾਲਾ ਕੀਤਾ ਸੀ ਉਹਦਾ ਜਾਗਰ ਜਾਗਰ ਕੀਤਾ ਸੀ, ਇਸ ਕਰਕੇ ਉਹਦੇ ਵੈਰ ਪੈ ਗਏ ਸੀ ਇਹ, ਤੇ ਉਹਨੂੰ ਥੱਪੜ ਤੱਕ ਮਾਰੇ ਨੇ। ਉਹ ਵਿਚਾਰਾ ਆਪਣੀ ਬੇਇੱਜ਼ਤੀ ਸਹਾਰ ਨਾ ਸਹਾਰਦਾ ਹੋਇਆ, ਹਾਂ ਬੇਇੱਜ਼ਤੀ ਨਾ ਸਹਾਰਦਾ ਹੋਇਆ, ਉਹ ਕਹਿ ਕੇ ਕਹਿੰਦਾ ਵੀ ਮੈਂ ਤਾਂ ਹੁਣ ਚੱਲਿਆ, ਜੇ ਤੁਸੀਂ ਮੇਰਾ ਇਨਸਾਫ ਲੈ ਸਕਦੇ ਹੋ ਤਾਂ ਲੈ ਲਿਓ, ਕਿਉਂਕਿ ਇਹ ਭ੍ਰਿਸ਼ਟ ਬੰਦੇ ਨੇ, ਇਹਨਾਂ ਨੂੰ ਮੈਂ ਇਮਾਨਦਾਰ ਚੰਗਾ ਨਹੀਂ ਲੱਗਦਾ।
ਹਾਂ, ਵੀਡੀਓ ਵੀ ਉਹਦੀਆਂ ਵਾਇਰਲ ਹੋਈਆਂ ਸੀਗੀਆਂ।
ਉਹ ਬੰਦਾ ਇਮਾਨਦਾਰ ਸੀ, ਇਹ ਸਾਰੇ ਭ੍ਰਿਸ਼ਟ ਸੀ ਤੇ ਇਹ ਘਪਲੇ ਕਰਦੇ ਸੀ। ਅੱਸੀ ਲੱਖ ਦਾ ਉਹਨੇ ਘਪਲਾ ਵੀ ਲੋਕਾਂ ਨੂੰ ਲੈ ਕੇ ਦਿੱਤਾ ਸੀ, ਪਰ ਇਹ ਜਦੋਂ ਉਹ ਘਪਲਾ ਉਜਾਗਰ ਕੀਤਾ, ਇਹਦੇ ਵੈਰ ਪੈ ਗਏ, ਉਹਨੂੰ ਥੱਪੜ ਤੱਕ ਮਾਰੇ, ਗਾਲਾਂ ਕੱਢੀਆਂ। ਇਸ ਕਰਕੇ ਆਪਣੀ ਬੇਇੱਜ਼ਤੀ ਨੂੰ ਨਾ ਸਹਾਰਦਾ ਹੋਇਆ ਉਹ ਵੀਡੀਓ ਵਾਇਰਲ ਕਰਕੇ ਕਹਿੰਦਾ ਵੀ ਹੁਣ ਲੋਕਾਂ ਨੇ ਮੇਰਾ ਇਨਸਾਫ ਲੈਣਾ, ਮੇਰੇ ਬੱਚਿਆਂ ਨੂੰ ਇਨਸਾਫ ਲੋਕਾਂ ਨੇ ਲੈ ਕੇ ਦੇਣਾ, ਮੈਂ ਚੱਲਿਆ।
ਇਹ ਧਰਨਾ ਕਿਉਂ ਲਾਇਆ ਅੱਜ?
ਇਹ ਧਰਨਾ ਇਸ ਕਰਕੇ ਲਾਇਆ, ਅਸੀਂ ਨਾ ਪਰਸੋਂ ਚੌਥੇ ਡੀਐਸਪੀ ਨੂੰ ਮਿਲੇ ਸੀ ਇਹਨਾਂ ਦੇ ਨਾਲ, ਉਹ ਡੀਐਸਪੀ ਨੇ ਕੋਈ ਸਾਨੂੰ ਕੋਈ ਚੰਗਾ ਰਿਸਪੌਂਸ ਨਹੀਂ ਦਿੱਤਾ। ਇਸ ਕਰਕੇ ਅਸੀਂ ਕਿਹਾ ਸੀ ਵੀ ਉਨੱਤੀ ਤਰੀਕ ਨੂੰ ਅਸੀਂ ਧਰਨਾ ਲਾਵਾਂਗੇ। ਉਹ ਕਹਿੰਦਾ ਇਹ ਤੁਹਾਡਾ ਰਾਈਟ ਹੈ।
ਕਿੰਨੀ ਦੇਰ ਕਿੰਨੀ ਕਿੰਨੀ ਦੇਰ ਤੱਕ ਧਰਨਾ ਲਾਓਗੇ?
ਦੇਖੋ ਜੀ, ਉਹ ਜਿੰਨਾ ਚਿਰ ਪ੍ਰਸ਼ਾਸਨ ਆ ਕੇ ਜ਼ਿੰਮੇਵਾਰੀ ਲੈ ਕੇ ਕਹਿੰਦਾ ਨਹੀਂ ਵੀ ਇਹ ਫੜਿਆ ਫੜ ਲੈ ਜਾਂ ਫੜ ਫੜ ਰਹੇ ਆ ਜਾਂ ਫੜ ਲਈ, ਤੇ ਓਨਾ ਚਿਰ ਅਸੀਂ ਇੱਥੇ ਬੈਠੇ ਰਹਾਂਗੇ।
ਧੰਨਵਾਦ ਜੀ।
ਧੰਨਵਾਦ ਜੀ।